Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, ਕੈਨੇਡਾ ਨੇ ਬਰਡ ਫਲੂ ਦੀ ਵੈਕਸੀਨ ਖਰੀਦੀ ਹੈ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜੀ, ਲੌਬਲਾ ਕੰਪਨੀ ਆਪਣੇ ਹੋਰ ਸਟੋਰ ਖੋਲ੍ਹ ਰਹੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਜਿਹੜਾ ਮੇਲ ਥੈਫਟ ਆ, ਇਹਦੇ ਸੰਬੰਧੀ 6 ਜਣੇ ਗ੍ਰਿਫਤਾਰ ਕੀਤੇ ਗਏ ਆ। ਚੌਥੀ ਗੱਲਬਾਤ, ਕੈਨੇਡਾ ਦੇ ਪ੍ਰੋਡਕਟਸ ਕਿਹੜੇ ਬਣੇ ਨੇ ਜਾਂ ਕੀ ਹੈ, ਇਹ ਪਤਾ ਕਰਨ ਲਈ ਇੱਕ ਐਪ ਜਾਰੀ ਕੀਤੀ ਗਈ ਆ। ਤੇ ਅਲਬਰਟਾ ਦੇ ਵਿੱਚ ਜਿਹੜਾ ਹੈਲਥ ਕੇਅਰ ਕੰਟਰੈਕਟ ਸੰਬੰਧੀ ਘੁਟਾਲਾ ਆ, ਉਹਦੇ ਸੰਬੰਧੀ ਜਿਹੜੀ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜਿਹੜਾ ਸਕੈਂਡਲ ਆ ਉੱਥੇ, ਉਹਦੇ ਸੰਬੰਧੀ। ਸਭ ਤੋਂ ਪਹਿਲੀ ਗੱਲਬਾਤ, ਅੱਜ ਇੱਕ ਖਬਰ ਬਹੁਤ ਪ੍ਰਮੁੱਖਤਾ ਦੇ ਨਾਲ ਸਾਰੀਆਂ ਅਖਬਾਰਾਂ ਦੇ ਵਿੱਚ ਵੀ ਛਪੀ ਹੈ ਕਿ ਕੈਨੇਡਾ ਨੇ 5 ਲੱਖ ਬਰਡ ਫਲੂ ਦੀਆਂ ਵੈਕਸੀਨਸ ਖਰੀਦੀਆਂ। ਸਰਕਾਰ ਨੇ ਇਹ ਲੋਕਾਂ ਨੂੰ ਐਕਸਪੋਜ਼ਰ ਤੋਂ ਬਚਾਉਣ ਦੇ ਲਈ 5 ਲੱਖ ਬਰਡ ਫਲੂ ਦੀਆਂ ਵੈਕਸੀਨਸ ਖਰੀਦੀਆਂ। ਹਜੇ ਤੱਕ ਕੋਈ ਹਿਊਮਨ ਸਪਰੈਡ ਨਹੀਂ ਹੋਇਆ ਇਹਦਾ। ਸੋ ਫਾਰ ਜਿਹੜਾ ਵਾਇਰਸ ਆ, ਇਹ ਇੱਕ ਪਰਸਨ ਤੋਂ ਦੂਜੇ ਪਰਸਨ, ਮਤਲਬ ਇੱਕ ਹਿਊਮਨ ਤੋਂ ਦੂਜੇ ਹਿਊਮਨ ਵਿੱਚ ਜਾਂਦਾ ਜਿਹੜਾ ਉਹ ਨਹੀਂ ਪਤਾ ਲੱਗਿਆ। ਬਰਡ ਫਲੂ ਜਿਹੜਾ ਇਹ ਸੀਰੀਅਸ ਹੋ ਸਕਦਾ ਆ, ਭਾਵੇਂ ਕਿ ਇਹ ਰੇਅਰ ਆ ਹਿਊਮਨਸ ਦੇ ਵਿੱਚ, ਪਰ ਇਹ ਜਿਹੜਾ ਆ ਸਵੀਅਰ ਇਲਨੈਸ ਇਹਦੇ ਨਾਲ ਹੋ ਸਕਦੀ ਆ, ਲੋਕ ਜ਼ਿਆਦਾ ਬਿਮਾਰ ਹੋ ਸਕਦੇ ਆ। ਵੈਕਸੀਨ ਜਿਹੜੀ ਆ ਇਹ GSK ਤੋਂ ਆਈ ਹੈ, ਫਾਰਮਾਸਿਊਟੀਕਲ ਕੰਪਨੀ ਜਿਹਨੂੰ GSK ਕਿਹਾ ਜਾਂਦਾ ਆ, ਗਲੈਕਸੋ ਸਮਿਥ ਕਲਾਈਨ, ਉਹਨਾਂ ਨੇ ਇਹ ਸਪਲਾਈ ਕੀਤੀਆਂ ਨੇ ਡੋਜ਼ਸ। ਜਿਹੜੀ ਬਹੁਤੀ ਵੈਕਸੀਨ ਆ ਇਹ ਪ੍ਰੋਵਿੰਸਸ ਨੂੰ ਜਾ ਰਹੀ ਆ, ਲਗਭਗ 60% ਜਿਹੜੀ ਆ ਉਹ ਵੱਖ-ਵੱਖ ਪ੍ਰੋਵਿੰਸਸ ਨੂੰ ਤੇ ਟੈਰੀਟੋਰੀਜ਼ ਨੂੰ ਦਿੱਤੀ ਗਈ ਆ। 40% ਜਿਹੜੀ ਆ ਉਹ ਸਰਕਾਰ ਨੇ ਆਪਣੇ ਕੋਲ ਸਟੋਰ ਕੀਤੀ ਆ ਤੇ ਇਹਨੂੰ ਇਹ ਫੈਡਰਲ ਜਿਹੜੀ ਹੈਗੀ ਆ ਉਹਦੇ ਥੱਲੇ ਰੱਖਣਗੇ ਤਾਂ ਕਿ ਕੋਈ ਐਮਰਜੈਂਸੀ ਹੁੰਦੀ ਆ ਤਾਂ ਉਹਦੇ ਵਿੱਚ ਸਾਂਭਿਆ ਜਾ ਸਕੇ। ਪ੍ਰੋਵਿੰਸ ਨੇ ਹੁਣ ਡਿਸਾਈਡ ਕੀਤਾ ਕਿ ਪ੍ਰੋਵਿੰਸ ਜਿਹੜੇ ਆ ਉਹ ਡਿਸਾਈਡ ਕਰਨਗੇ ਕਿ ਇਹਨਾਂ ਨੂੰ ਕਿੱਦਾਂ ਯੂਜ਼ ਕਰਨਾ। ਹਰ ਇੱਕ ਪ੍ਰੋਵਿੰਸ ਦੀ ਆਪਣੀ ਚੋਇਸ ਆ ਇਹਨੂੰ ਕਿੱਦਾਂ ਡਿਸਟਰੀਬਿਊਟ ਕਰਨਾ, ਕਿੱਦਾਂ ਯੂਜ਼ ਕਰਨਾ ਆ। ਜਿਹੜੀ ਮਾਸ ਵੈਕਸੀਨੇਸ਼ਨ ਆ, ਹਜੇ ਅਫੀਸ਼ੀਅਲਸ ਕਹਿੰਦੇ ਆ ਕਿ ਉਹ ਲੋੜ ਨਹੀਂ ਆ, ਕਿਉਂਕਿ ਜਨਰਲ ਪਬਲਿਕ ਦੇ ਲਈ ਇਸ ਵੇਲੇ ਕੋਈ ਏਡਾ ਵੱਡਾ ਖਤਰਾ ਨਹੀਂ ਆ। ਪਹਿਲਾ ਹਿਊਮਨ ਕੇਸ ਕੈਨੇਡਾ ਦੇ ਵਿੱਚ 2024 ਦੇ ਵਿੱਚ ਸੀਗਾ। ਇੱਕ ਵਿਅਕਤੀ ਕੈਨੇਡਾ ਦੇ ਵਿੱਚ, ਉਹਨੂੰ ਬਰਡ ਫਲੂ ਹੋਇਆ ਨਵੰਬਰ ਪਿਛਲੇ ਸਾਲ 2024 ਦੇ ਵਿੱਚ। ਬਹੁਤੇ ਜਿਹੜੇ ਬਰਡ ਫਲੂ ਦੇ ਕੇਸਿਸ ਨੇ ਉਹ BC ਦੇ ਵਿੱਚ ਨੇ। ਲਗਭਗ 35 ਲੋਕੇਸ਼ਨ ਕੈਨੇਡਾ ਦੇ ਵਿੱਚ ਰਿਪੋਰਟ ਹੋਈਆਂ ਬਰਡ ਫਲੂ ਦੀਆਂ ਬਰਡਸ ਦੇ ਵਿੱਚ, ਔਰ ਉਹ 35 ਜਿਹੜੀਆਂ ਲੋਕੇਸ਼ਨਾਂ ਸੀ ਇਹਨਾਂ ਵਿੱਚੋਂ ਬਹੁਤੀਆਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ। ਸੋ ਬਰਡ ਫਲੂ ਇੱਕ ਵੱਡਾ ਮੁੱਦਾ ਬਣ ਸਕਦਾ ਆ। ਵੈਕਸੀਨ ਹਾਲਾਂਕਿ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਕਿ ਇਹਦਾ ਹਿਊਮਨ ਟੂ ਹਿਊਮਨ ਕੋਈ ਇਸ ਤਰ੍ਹਾਂ ਦਾ ਨਹੀਂ ਆ। ਅਮਰੀਕਾ ਦੇ ਵਿੱਚ ਇਸ ਵੈਕਸੀਨ ਜਿਹੜੀ ਬਰਡ ਫਲੂ ਆ ਨੇ ਬਹੁਤ ਵੱਡੀ ਸਮੱਸਿਆ ਪੈਦਾ ਕਰਤੀ। ਇੱਥੇ ਸਮੱਸਿਆਵਾਂ ਦੋ ਨੇ।
ਜਿਹੜੀ ਇਹ ਇੱਕ ਸਮੱਸਿਆ ਤਾਂ ਇਹ ਆ ਵੀ ਜਿਹੜੀਆਂ ਉਹ ਮੁਰਗੀਆਂ ਮਰ ਰਹੀਆਂ, ਉਹਦੇ ਨਾਲ ਅੰਡਿਆਂ ਦੀ ਕੀਮਤ ਉੱਤੇ ਜਾ ਰਹੀ ਆ ਅਮਰੀਕਾ ਦੇ ਵਿੱਚ। 4% ਇੱਥੇ ਬਚੀ ਆ, ਵਧੀ ਆ, 150% ਅਮਰੀਕਾ ਦੇ ਵਿੱਚ ਵਧੀ। ਆਪਾਂ ਕੱਲ੍ਹ ਵੀ ਖਬਰ ਦੇ ਵਿੱਚ ਗੱਲ ਕੀਤੀ ਸੀ। ਹੁਣ ਇੱਕ ਤਾਂ ਹੈਗਾ ਵੀ ਉਹਨਾਂ ਨੂੰ ਕਿੱਦਾਂ ਬਚਾਉਣਾ, ਪਰ ਦੂਜਾ ਜਿਹੜਾ ਇਹਦੇ ਨਾਲ ਹੀ ਖਤਰਾ ਪੈਦਾ ਹੋ ਗਿਆ ਕਿ ਉਹ ਹਿਊਮਨ ਟੂ ਹਿਊਮਨ ਵੀ ਫੈਲ ਰਹੀ, ਹਿਊਮਨਸ ਦੇ ਵਿੱਚ ਵੀ ਫੈਲ ਰਹੀ ਹੈ ਇਹ ਬਿਮਾਰੀ। ਹਿਊਮਨਸ ਦੇ ਵਿੱਚ ਜਿਹੜੇ ਅਮਰੀਕਾ ਦੇ ਵਿੱਚ ਵੈਟਨੇਰੀਅਨ ਸੀਗੇ, ਜਿਹੜੇ ਡਾਕਟਰ ਨੇ ਪਸ਼ੂਆਂ ਦੇ, ਉਹਨਾਂ ਦੇ ਟੈਸਟ ਕੀਤੇ, ਉਹਨਾਂ ਦੇ ਵਿੱਚੋਂ ਕਈਆਂ ਦੇ ਬਲੱਡ ਦੇ ਵਿੱਚੋਂ ਐਂਟੀਬਾਡੀਜ਼ ਨਿਕਲੀਆਂ। ਬਈ ਇਹਦਾ ਮਤਲਬ ਇਹ ਸੀ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਨਫੈਕਸ਼ਨ ਹੋਈ ਸੀ। ਜੋ ਹੁਣ ਜੇ ਇਹ ਇੱਕ ਡਾਕਟਰ ਨੂੰ ਹੋ ਗਈ ਆ ਤੇ ਉਹਨੂੰ ਪਤਾ ਵੀ ਨਹੀਂ ਲੱਗਿਆ, ਇਹਦਾ ਮਤਲਬ ਇਹ ਆ ਫਿਰ ਉਹਦੇ ਤੋਂ ਦੂਜੇ ਨੂੰ ਵੀ ਹੋ ਸਕਦੀ ਆ। ਕਿਉਂਕਿ ਖਤਰਾ ਇਹ ਆ ਕਿ ਜਾਂ ਤਾਂ ਸਿੰਪਟਮ, ਆਮ ਤੌਰ ਦੇ ਉੱਤੇ ਜਿਹੜੀਆਂ ਬਿਮਾਰੀਆਂ ਹੁੰਦੀਆਂ, ਜਿੱਦਾਂ ਕੋਵਿਡ ਸੀਗਾ, ਬਹੁਤ ਗਿਣਤੀ ਨੂੰ ਸਿੰਪਟਮ ਆ ਜਾਂਦੇ ਸੀ, ਪਤਾ ਲੱਗ ਜਾਂਦਾ ਵੀ ਉਹ ਬਿਮਾਰ ਹੋਏ ਆ, ਪਰ ਬਾਅਦ ਦੇ ਵਿੱਚ ਕੁਛ ਕੁ ਨੂੰ ਨਹੀਂ ਆਉਂਦੇ ਸੀ। ਇੱਥੇ ਇਹ ਹੋਇਆ ਕਿ ਕਿਸੇ ਦੇ ਵੀ ਨਹੀਂ ਆਏ, ਕਿਸੇ ਵੈਟਨੇਰੀਅਨ ਨੂੰ ਪਤਾ ਨਹੀਂ ਲੱਗਿਆ ਵੀ ਮੈਨੂੰ ਫਲੂ ਹੋ ਗਿਆ ਇਹ। ਸੋ 2024 ਦਾ ਪਹਿਲਾ ਕੈਨੇਡਾ ਦੇ ਵਿੱਚ ਫਸਟ ਕੇਸ ਕਨਫਰਮ ਹੋਇਆ ਸੀ। ਕੋਈ ਪਰਸਨ ਟੂ ਪਰਸਨ ਸਪਰੈਡ ਬਾਰੇ ਇਹਦੇ ਬਾਰੇ ਨਹੀਂ ਹੈ, ਪਰ ਇਹ ਡੇਂਜਰਸ ਹੋ ਸਕਦਾ ਹੈ। ਹੁਣ 5 ਲੱਖ ਜਿਹੜੀ ਵੈਕਸੀਨ ਆ ਉਹ ਖਰੀਦੀ ਗਈ ਆ, ਸਾਰਿਆਂ ਲਈ ਨਹੀਂ ਆ, ਪਰ ਬਹੁਤੇ ਕੇਸ ਜਿਹੜੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸੀਗੇ। ਸੋ ਇਹਦਾ ਵੀ ਦੂਜਾ ਜਿਹੜਾ ਅਗਲਾ ਰੂਪ ਆ ਕੋਈ ਨਾ ਕੋਈ ਸਾਹਮਣੇ ਆ ਸਕਦਾ ਹੈ। ਅਗਲੀ ਗੱਲਬਾਤ ਦੋਸਤੋ ਲੌਬਲਾ ਕੰਪਨੀ ਬਾਰੇ ਆ। ਲੌਬਲਾ ਕੰਪਨੀ ਆਪਣੇ 60 ਨਵੇਂ ਸਟੋਰ ਖੋਲ੍ਹ ਰਹੀ ਆ। 2025 ਦੇ ਵਿੱਚ ਲੌਬਲਾ ਜਿਹੜੀ ਆ ਉਹ ਜਿਹੜੇ 80, ਮਾਫੀ ਚਾਹੁੰਦੇ ਆ, 80 ਹੋਰ ਗਰੋਸਰੀ ਤੇ ਫਾਰਮੇਸੀ ਲੋਕੇਸ਼ਨਸ ਖੋਲ੍ਹੂਗੀ, ਜਿਨ੍ਹਾਂ ਦੇ ਵਿੱਚੋਂ 50 ਜਿਹੜੀਆਂ ਨੇ ਉਹ ਡਿਸਕਾਊਂਟਡ ਸਟੋਰ ਹੋਣਗੇ। ਵੱਡੀ ਇਨਵੈਸਟਮੈਂਟ ਦੱਸੀ ਜਾ ਰਹੀ ਹੈ ਕਿ ਇਹ ਕੰਪਨੀ ਪਲਾਨ ਕਰ ਰਹੀ ਹੈ ਆਪਣੀ। ਲੌਬਲਾ ਬਹੁਤ ਵੱਡੀ ਕੰਪਨੀ ਆ ਕੈਨੇਡਾ ਦੀ ਜਿਹੜੀ ਗਰੋਸਰੀਜ਼ ਦੀ ਕੰਪਨੀ, ਲਗਭਗ 2.2 ਬਿਲੀਅਨ ਡਾਲਰ ਖਰਚ ਰਹੀ ਹੈ ਇਸ ਸਾਲ ਤੇ 10 ਬਿਲੀਅਨ ਜਿਹੜੀ ਆਉਣ ਵਾਲੇ 5 ਸਾਲਾਂ ਦੇ ਵਿੱਚ ਜਿਹੜੇ ਅਪਗ੍ਰੇਡ ਕਰਨ ਦੇ ਲਈ ਆਪਣੇ ਸਟੋਰਾਂ ਨੂੰ। ਬਹੁਤੇ ਜਿਹੜੇ ਸਟੋਰ ਰੈਨੋਵੇਸ਼ਨਸ ਨੇ, ਲਗਭਗ 300 ਇਸ ਵੇਲੇ ਗਰੋਸਰੀ ਤੇ ਫਾਰਮੇਸੀ ਸਟੋਰ ਜਿਹੜੇ ਆ ਉਹਨਾਂ ਨੂੰ ਰੈਨੋਵੇਟ ਕੀਤਾ ਜਾਊਗਾ ਤੇ ਉਹਨਾਂ ਦੀਆਂ ਸਰਵਿਸਿਜ਼ ਨੂੰ ਇੰਪਰੂਵ ਕੀਤਾ ਜਾਊਗਾ। ਨਵੀਂ ਜਿਹੜੇ ਹਾਈ ਟੈਕ ਡਿਸਟ੍ਰੀਬਿਊਸ਼ਨ ਸੈਂਟਰ ਨੇ, ਲੋਬਲਾ ਇਹ ਵੀ ਕਰ ਰਹੀ ਹੈ ਕਿ ਮਾਡਰਨਾਈਜ਼ ਕਰ ਰਹੀ ਹੈ ਆਪਣੀ ਸਪਲਾਈ ਚੇਨ ਨੂੰ। ਇੱਕ ਐਡਵਾਂਸ ਵੇਅਰ ਹਾਊਸ ਜਿਹੜਾ ਈਸਟ ਉਹਦੇ ਅੰਟੈਰੀਓ ਦੇ ਵਿੱਚ ਦੱਸਿਆ ਜਾ ਰਿਹਾ ਹੈ। ਸੋ ਡਿਸਕਾਊਂਟ ਸ਼ਾਪਿੰਗ ਬਹੁਤ ਜ਼ਿਆਦਾ ਵੱਧ ਰਹੀ ਹੈ ਅੱਜ ਕੱਲ੍ਹ, ਪਪੂਲਰ ਬਹੁਤ ਹੋ ਰਹੀ ਹੈ ਕੈਨੇਡੀਅਨਸ ਦੇ ਵਿੱਚ। ਜਿਹੜਾ ਚੀਪਰ ਸਟੋਰਸ ਚੂਜ਼ ਕਰਨੇ, ਜਿੱਦਾਂ ਨੋ ਫ੍ਰਿਲਸ ਆ, ਇਹਨਾਂ ਦੀ ਬਹੁਤ ਵਰਤੋਂ ਹੋ ਰਹੀ ਹੈ ਕਿਉਂਕਿ ਗਰੋਸਰੀ ਦੇ ਪ੍ਰਾਈਸਸ ਬਹੁਤ ਜ਼ਿਆਦਾ ਹੈ, ਗਰੋਸਰੀ ਮਹਿੰਗੀ ਬਹੁਤ ਆ। ਜਿਹੜੇ ਛੋਟੇ ਡਿਸਕਾਊਂਟ ਸਟੋਰਸ ਨੇ, ਲੋਬਲਾ ਇਹ ਵੀ ਟੈਸਟ ਕਰ ਰਹੀ ਆ ਕਿ ਜਿਵੇਂ ਨੋ ਫਰਿਲ ਲੋਕੇਸ਼ਨਸ ਹੈਗੀਆਂ, ਨੋ ਨੇਮ ਬ੍ਰਾਂਡ ਸਟੋਰ ਜਿਹੜੇ ਹੈਗੇ ਆ, ਈਵਨ ਹੋਰ ਸਸਤੇ ਕੀਮਤਾਂ ਦੇ ਉੱਤੇ ਦਿੱਤੇ ਜਾਣ। ਮਹਿੰਗਾਈ ਦੇ ਵਿੱਚ ਮਹਿੰਗਾਈ ਨੇ ਜਿਹੜੀਆਂ ਸ਼ਾਪਿੰਗ ਹੈਬਿਟਸ ਆ ਉਹ ਬਦਲ ਦਿੱਤੀਆਂ। ਜਿਹੜੀ ਰਾਈਜ਼ਿੰਗ ਫੂਡ ਕਾਸਟ ਆ ਕੋਵਿਡ-19 ਤੋਂ ਬਾਅਦ, ਜਿਹੜੇ ਸ਼ਾਪਰਸ ਆ ਉਹ ਡਿਸਕਾਊਂਟਸ ਭਾਲ ਰਹੇ ਆ ਤੇ ਜਿਹੜਾ ਟ੍ਰੈਂਡ ਆ ਉਹ ਲਗਾਤਾਰ ਵਧਦਾ ਜਾ ਰਿਹਾ ਆ। ਜਿਹੜੀ ਗਰੋਸਰਸ ਨੇ ਉਹ ਸਕਰੂਟਨੀ ਦੇ ਅੰਡਰ ਨੇ। ਲੌਬਲਾ ਤੇ ਦੂਜੇ ਮੇਜਰ ਜਿਹੜੇ ਗਰੋਸਰਸ ਹੈਗੇ ਆ, ਉਹਨਾਂ ਦੀ ਆਲੋਚਨਾ ਇਸ ਕਰਕੇ ਹੋਈ ਆ ਵੀ ਇਹਨਾਂ ਨੇ ਕੀਮਤਾਂ ਬਹੁਤ ਉੱਤੇ ਵਧਾਈਆਂ ਜਾਂ ਆਪਣਾ ਫਾਇਦਾ ਲੈਣ ਦੇ ਲਈ ਫਾਰਮੇਸੀ ਦੀਆਂ, ਗਰੋਸਰੀ ਦੀਆਂ ਕੀਮਤਾਂ ਵਧਾਈਆਂ। ਸੋ ਇਹ ਆ ਕਿ ਜਿਹੜੇ 100 ਨਵੇਂ ਫਾਰਮੇਸੀ ਕੇਅਰ ਕਲੀਨਿਕਸ ਆ, ਉਹ ਵੀ ਇਹ ਸਾਰੇ ਕੁਝ ਦੇ ਵਿੱਚ ਐਡ ਕੀਤੇ ਜਾ ਰਹੇ ਆ, ਕਿਉਂਕਿ ਸ਼ਾਪਰ ਡਰੱਗ ਮਾਰਟ ਇਹ ਵੀ ਇਹਨਾਂ ਦਾ ਜਿਹੜਾ ਲੌਬਲਾ ਦਾ ਹੀ ਆ, ਲੋਕੇਸ਼ਨਸ ਜਿਹੜੀਆਂ ਉਹਨਾਂ ਦੇ ਵਿੱਚ ਜ਼ਿਆਦਾ ਹੈਲਥ ਕੇਅਰ ਸਰਵਿਸਿਜ਼ ਦੇਣ ਦੀ ਗੱਲਬਾਤ ਵੀ ਕੀਤੀ ਜਾ ਰਹੀ ਹੈ। ਆਟੋਮੇਸ਼ਨ ਸਪਲਾਈ ਚੇਨ ਦੇ ਵਿੱਚ ਜ਼ਿਆਦਾ ਕੀਤੀ ਜਾ ਰਹੀ ਹੈ, ਜਿੱਦਾਂ ਲੌਬਲਾ ਜਿਹੜੀ ਆ ਜ਼ਿਆਦਾ ਆਟੋਮੇਸ਼ਨ ਯੂਜ਼ ਕੀਤੀ ਜਾ ਰਹੀ ਤਾਂ ਕਿ ਐਫੀਸ਼ੀਐਂਸੀ ਵਧਾਈ ਜਾ ਸਕੇ। ਲੌਬਲਾ ਸਭ ਤੋਂ ਵੱਡਾ ਕੈਨੇਡਾ ਦਾ ਰਿਟੇਲਰ ਆ ਇਸ ਵੇਲੇ ਔਰ ਜਿਹੜਾ ਨੋ ਫਰਿਲ ਬ੍ਰਾਂਡ ਇਹਨਾਂ ਦਾ ਆ, ਰੀਅਲ ਕੈਨੇਡੀਅਨ ਸੁਪਰ ਸਟੋਰ ਇਹਨਾਂ ਦੇ ਆ, ਜਿਹੜੀ ਸ਼ਾਪਰ ਡਰੱਗ ਮਾਰਟ ਆ ਉਹ ਇਹਨਾਂ ਦਾ ਆ। ਇਹਦਾ ਹੋਰ ਵੀ ਹੈਗੇ ਨੇ, ਜਿਵੇਂ ਮੈਟਰੋ ਆ, ਮੈਟਰੋ ਵੱਡਾ ਇੱਕ ਗਰੋਸਰੀ ਤੇ ਫਾਰਮੇਸੀ ਰਿਟੇਲ ਹੈਗਾ ਇੱਥੇ ਕੁਬੈਕ ਅੰਟੈਰੀਓ ਦੇ ਵਿੱਚ ਤੇ ਉਧਰ ਇਹ ਜ਼ਿਆਦਾ ਉੱਥੇ ਵਰਤੇ ਜਾਂਦੇ ਆ। ਅੰਪਾਇਰ ਹੈਗੀ ਆ ਜਿਹੜੀ ਸੋਬੇਸ, ਸੇਫ ਵੇ ਜਾਂ ਫਰੈਸ਼ਕੋ ਆ ਜਾਂ ਫਾਰਮ ਬॉय ਆ, ਇਹ ਵੀ ਕਾਫੀ ਵੱਡੇ ਜਿਹੜੇ ਇਹ ਕੋਸਟਕੋ, ਵਾਲਮਾਰਟ ਆ, ਭਾਵੇਂ ਇਹ ਕੈਨੇਡੀਅਨ ਕੰਪਨੀਆਂ ਨਹੀਂ ਆ ਪਰ ਇਹਨਾਂ ਦਾ ਬਹੁਤ ਵੱਡਾ ਜਿਹੜਾ ਪ੍ਰੈਜ਼ੈਂਸ ਆ ਗਰੋਸਰੀ ਮਾਰਕੀਟ ਦੇ ਵਿੱਚ। ਸੋ ਇਸ ਵੇਲੇ ਲੌਬਲਾ ਜਿਹੜਾ ਸਭ ਤੋਂ ਵੱਡਾ ਇਹ ਲੌਬਲਾ ਦੀ ਚੇਨ ਹੈਗੀ ਆ ਮਾਰਕੀਟ ਦੇ ਸਟੋਰ ਪੂਰੇ ਕੈਨੇਡਾ ਦੇ ਵਿੱਚ ਜਿਹੜਾ ਡਿਸਕਾਊਂਟ ਦੇ ਉੱਤੇ ਖਾਸ ਤੌਰ ਦੇ ਉੱਤੇ ਫੋਕਸ ਕਰ ਰਹੇ ਆ। ਕੰਪਨੀ ਜਿਹੜੀ 10 ਬਿਲੀਅਨ ਡਾਲਰ ਹੁਣ ਜ਼ਿਆਦਾ ਹੋਰ ਖਰਚ ਰਹੀ ਹੈ ਤੇ ਕੰਮ ਨੂੰ ਸਾਰੇ ਨੂੰ ਆਟੋਮੈਟਿਕ ਜ਼ਿਆਦਾ ਕੀਤਾ ਜਾ ਰਿਹਾ ਤਾਂ ਕਿ ਕੰਮ ਵੱਧ, ਲੋਕਾਂ ਨੂੰ ਜਿਹੜੀ ਸਹੂਲਤ ਵੱਧ ਦਿੱਤੀ ਜਾ ਸਕੇ। 6 ਜਣੇ ਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ, ਸਸਪੈਕਟ ਜਿਹੜੇ ਆ ਜਿਨ੍ਹਾਂ ਦਾ ਸਬੰਧ ਮੇਲ ਥੈਫਟ ਤੇ ਆਇਡੈਂਟੀਟੀ ਥੈਫਟ ਦੇ ਨਾਲ ਦੱਸਿਆ ਜਾ ਰਿਹਾ। ਤੁਹਾਡੀ ਆਈਡੀ ਬਹੁਤ ਜ਼ਰੂਰੀ ਹੁੰਦੀ ਆ, ਤੁਹਾਡਾ ਡਰਾਈਵਿੰਗ ਲਾਇਸੈਂਸ ਜਾਂ ਤੁਹਾਡੀ ਜਿਹੜੀ ਆਈਡੀ ਆ। ਆਈਡੀ ਦਾ ਮਤਲਬ ਇਹ ਆ ਕਿ ਉਹਦੇ ਉੱਤੇ ਤੁਹਾਡਾ ਨਾਂ ਆ, ਤੁਹਾਡਾ ਐਡਰੈਸ ਆ, ਤੁਹਾਡੀ ਡੇਟ ਆਫ ਬਰਥ ਆ। ਇਹ ਤਿੰਨ ਚੀਜ਼ਾਂ ਜੇ ਕਿਸੇ ਕੋਲ ਚਲੇ ਜਾਣ, ਬਹੁਤ ਕੁਝ ਕਰ ਸਕਦੇ ਆ ਉਹ। ਇਹ ਚੋਰੀ ਕਰਨ ਦੇ ਲਈ ਬਹੁਤ ਕੁਝ ਲੋਕ ਕਰਦੇ ਆ ਔਰ ਮੇਲ ਥੈਫਟ ਇਹਨਾਂ ਦੇ ਵਿੱਚੋਂ ਇੱਕ ਆ। ਤੁਹਾਡਾ ਫਾਈਨੈਂਸ਼ੀਅਲ ਜਿਹੜੀਆਂ ਸਟੇਟਮੈਂਟਸ ਨੇ, ਤੁਹਾਡੀ ਡਾਕ ਚੋਰੀ ਕਰ ਲੈਣੀ ਤੇ ਫਿਰ ਉਹ ਚੋਰੀ ਤੁਹਾਡੇ ਜਿੰਨੇ ਬੈਂਕ ਅਕਾਊਂਟ ਦੀਆਂ ਹੋਰ ਜਾਂ ਸਾਰਾ ਕੁਝ ਉਹਦੇ ਨਾਲ ਰਲਦਾ ਮਿਲਦਾ ਕਰਨਾ, ਇਹ ਬਹੁਤ ਵਧਿਆ ਆ। ਇਹ ਇੱਕ ਇਨਵੈਸਟੀਗੇਸ਼ਨ ਜਿਹੜੀ ਆ ਸ਼ੁਰੂ ਹੋਈ ਸੀ ਜਦੋਂ ਦੋ ਬ੍ਰੇਕ-ਇਨਸ ਹੋਈਆਂ ਸੀ ਬਰਨਬੀ ਅਪਾਰਟਮੈਂਟ ਦੇ ਵਿੱਚ 2023 ਦੇ ਅਕਤੂਬਰ ਮਹੀਨੇ ਦੇ ਵਿੱਚ। ਸਰਚ ਵਾਰੰਟ ਦਸੰਬਰ 'ਚ ਜਾਰੀ ਕੀਤੇ ਸੀ। ਪੁਲਿਸ ਨੇ ਘਰਾਂ ਦੀ ਸਰਚ ਕੀਤੀ ਇੱਥੇ ਬੈਲਵਿਲ ਐਵਨਿਊ ਦੇ ਉੱਤੇ ਤੇ ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ। ਜਿਹੜੇ ਐਵੀਡੈਂਸ ਸੀਗੇ ਉੱਥੇ ਆਫੀਸਰਸ ਨੂੰ ਲਗਭਗ 1600 ਸਟੋਲਨ ਆਈਟਮਸ ਲੱਭੀਆਂ, ਜਿਹੜੀਆਂ ਸਟੋਲਨ ਆਈਡੀਜ਼ ਤੇ ਬੈਂਕ ਕਾਰਡਸ।
ਜਿਹੜੀਆਂ ਆਈਟਮ ਜਿਹੜੀਆਂ ਸੀਜ਼ ਕੀਤੀਆਂ ਗਈਆਂ, 346 ਪੀਸ ਸੀਗੇ ਉਹਨਾਂ ਦੇ ਵਿੱਚ ਆਇਡੈਂਟੀਫਿਕੇਸ਼ਨਸ ਦੇ, 496 ਬੈਂਕ ਕਾਰਡ ਤੇ 155 ਚੈੱਕ। ਜਿਹੜਾ ਆਈਡੀ ਇਕਵਿਪਮੈਂਟ ਆ, ਪੁਲਿਸ ਨੂੰ ਉੱਥੇ ਇੱਕ ਮਸ਼ੀਨ ਵੀ ਲੱਭੀ ਆ ਜਿਹੜੀ ਫੇਕ ਆਈਡੀ ਬਣਾਉਂਦੀ ਆ, ਜਿਹੜੀ ਜਿੱਦਾਂ ਉਹਦੇ ਐਮਬੋਸਿੰਗ ਮਸ਼ੀਨ ਦੇ ਉੱਤੇ। ਜਿਹੜਾ ਇਹ ਕ੍ਰਾਈਮ ਗਰੁੱਪਸ ਨੇ, ਦੱਸਿਆ ਜਾ ਰਿਹਾ ਕਿ ਸਸਪੈਕਟ ਬਹੁਤ ਜ਼ਿਆਦਾ ਆਰਗੇਨਾਈਜ਼ ਨੇ ਤੇ ਇਹਨਾਂ ਕੋਲੇ ਟੂਲ ਹੈਗੇ ਆ ਜਿਹੜੇ ਨਕਲੀ ਕਾਗਜ਼ ਤਿਆਰ ਕਰ ਸਕਦੇ, ਮਤਲਬ ਕੋਈ ਵੀ ਕਾਗਜ਼ ਨਕਲੀ ਤਿਆਰ ਕਰਨਾ ਹੋਵੇ ਉਹ ਇਹ ਕਰ ਸਕਦੇ ਆ। ਹਜੇ ਤੱਕ ਕੋਈ ਚਾਰਜ ਨਹੀਂ ਲੱਗੇ। ਜਿਹੜੇ ਸਸਪੈਕਟ ਨੇ, ਹਜੇ ਤੱਕ ਉਹਨਾਂ ਨੂੰ ਚਾਰਜ ਨਹੀਂ ਕੀਤਾ ਗਿਆ, ਪਰ ਉਹਨਾਂ ਨੂੰ ਮਲਟੀਪਲ ਫਰਾਡ ਤੇ ਜਿਹੜਾ ਥੈਫਟ ਰਿਲੇਟਡ ਚਾਰਜੇਸ ਨੇ ਉਹ ਲਾਏ ਗਏ ਆ ਇਹਨਾਂ ਦੇ ਉੱਤੇ। ਪ੍ਰੂਵ ਹਜੇ ਨਹੀਂ ਹੋਏ। ਜਿਹੜੇ ਜਾਂ ਹੋਰ ਵਿਕਟਮਸ ਦੇ ਕੋਈ ਹੋਰ ਇਹਦੇ ਵਿੱਚ ਨਾ ਫਸ ਜਵੇ, ਜਿਹੜੀਆਂ ਆਈਡੀ ਜਾਂ ਉਹ ਫੇਕ ਇਕਵਿਪਮੈਂਟ ਦੇ ਲਈ, ਉਹਦੇ ਨਾਲ ਹੁਣ ਜਿਹੜਾ ਕਿਉਂਕਿ ਇਹਨਾਂ ਨੇ ਫੜ ਲਿਆ, ਉਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਬਚਾਅ ਹੋ ਜਾਊਗਾ। ਪੁਲਿਸ ਨੇ ਵਾਰਨ ਕੀਤਾ ਕਿ ਜਿਹੜਾ ਆਇਡੈਂਟੀਟੀ ਥੈਫਟ ਆ, ਇਹਦੇ ਨਾਲ ਬਹੁਤ ਸੀਰੀਅਸ ਜਿਹੜੀ ਫਾਈਨੈਂਸ਼ੀਅਲ ਹਾਰਡਸ਼ਿਪ ਹੋ ਸਕਦੀ ਆ ਵਿਕਟਮ ਦੇ ਲਈ। ਤੁਹਾਡੀ ਆਈਡੀ ਜੇ ਚੋਰੀ ਹੋ ਜਵੇ ਤਾਂ ਬਹੁਤ ਆਰਥਿਕ ਤੌਰ ਦੇ ਉੱਤੇ ਨੁਕਸਾਨ ਕਰ ਸਕਦੇ ਆ। ਆਇਡੈਂਟੀਟੀ ਫਰਾਡ ਦਾ ਮਤਲਬ ਕੀ ਆ? ਕਿਸੇ ਬੰਦੇ ਦੀ ਇਨਫੋਰਮੇਸ਼ਨ ਲੈ ਕੇ ਕੋਈ ਫਰਾਡ ਕਰ ਦੇਣਾ, ਕੋਈ ਕ੍ਰੈਡਿਟ ਕਾਰਡ ਲੈ ਲੈਣਾ। ਇਹਦਾ ਤਰੀਕਾ ਕੀ ਹੁੰਦਾ ਆ ਕਿ ਮੇਲ ਬਾਕਸ ਤੋਂ ਇਹ ਚੋਰੀ ਕਰਦੇ ਆ ਜਾਂ ਬ੍ਰੇਕ-ਇਨਸ ਹੁੰਦੀਆਂ ਆ ਰੈਜ਼ੀਡੈਂਸ਼ੀਅਲ ਬਿਲਡਿੰਗ ਦੇ ਵਿੱਚ, ਤੇ ਜਿਹੜੀ ਪਰਸਨਲ ਇਨਫੋਰਮੇਸ਼ਨ ਦੇ ਲਈ ਇਹਦੀ ਆਇਡੈਂਟੀਟੀ ਫਰਾਡ ਦੇ ਨਾਲ ਆਰਥਿਕ ਤੌਰ ਦੇ ਉੱਤੇ ਵੱਡਾ ਨੁਕਸਾਨ ਹੋ ਜਾਂਦਾ। ਜਿਹੜੀ ਇਹ ਸਾਰੇ ਕੁਝ ਦੇ ਵਿੱਚ ਲਾ ਐਨਫੋਰਸਮੈਂਟ ਦਾ ਜਿਹੜਾ ਰਿਸਪੌਂਸ ਆ, ਪੁਲਿਸ ਏਜੰਸੀ ਜਿਵੇਂ RCMP ਆ, ਇਹ ਇਨਵੈਸਟੀਗੇਟ ਕਰ ਰਹੇ ਆ ਮੇਲ ਥੈਫਟ ਨੂੰ, ਆਇਡੈਂਟੀਟੀ ਫਰਾਡ ਨੂੰ, ਤੇ ਜਿਹੜੀ ਪ੍ਰੀਵੈਂਟਿਵ ਮੈਜਰਸ ਆ ਇਹਦੇ ਉੱਤੇ ਉਹਨਾਂ ਨੇ ਲੈਣ ਦੇ ਲਈ ਕਿਹਾ ਆ। ਲੀਗਲ ਕਨਸੀਕੁਐਂਸਸ ਵੀ ਨੇ ਇਹਦੇ, ਜਦੋਂ ਫੜੇ ਜਾਂਦੇ ਆ ਤਾਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੁੰਦੀ ਹੈ, ਕਿਉਂਕਿ ਬਹੁਤ ਵੱਡਾ ਜੁਰਮ ਆ ਕਿਸੇ ਦੇ ਨਾਂ ਥੱਲੇ ਕੋਈ ਇਸ ਤਰੀਕੇ ਨਾਲ ਕੰਮ ਕਰਨਾ। ਸੋ ਪਬਲਿਕ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਤੁਸੀਂ ਇਹ ਤੋਂ ਬਚ ਕੇ ਰਹੋ, ਕੋਈ ਵੀ ਇੱਦਾਂ ਦੀ ਗੱਲਬਾਤ ਹੁੰਦੀ ਆ ਉਹਨੂੰ ਰਿਪੋਰਟ ਕਰੋ। ਤੇ ਜਿਹੜੇ ਟੈਕਨੋਲੋਜੀਕਲ ਸੋਲੂਸ਼ਨਸ ਆ ਉਹ ਵੀ ਲੱਭੇ ਜਾ ਰਹੇ ਆ ਕਿ ਆਇਡੈਂਟੀਟੀ ਨੂੰ ਵੈਰੀਫਾਈ ਕਰਨ ਦੇ ਲਈ ਜਿੱਦਾਂ ਜਿੱਦਾਂ ਜ਼ਿਆਦਾ ਸਬੂਤ ਜਿਹੜੇ ਹੋਣਗੇ ਤਾਂ ਕਿ ਪਤਾ ਲੱਗ ਸਕੇ ਵੀ ਜਿਹੜੀ ਉਹ ਚੀਜ਼ ਅਸਲੀ ਆ ਜਾਂ ਨਕਲੀ ਆ। ਇੱਕ ਦੋਸਤੋ ਨਵੀਂ ਐਪ ਆਈ ਆ ਜਿਹੜੀ ਸਾਸ਼ਾ ਇਵਾਨੋਵ, ਇਹਨੇ ਇੱਕ ਐਪ ਕ੍ਰੀਏਟ ਕੀਤੀ ਹੈ, ਇਹਨੂੰ ਮੈਪਲ ਸਕੈਨ ਕਹਿੰਦੇ ਆ। ਮੈਪਲ ਸਕੈਨ ਐਪ ਕਰਦੀ ਕੀ ਆ? ਸ਼ਾਪਰਸ ਦੀ ਮਦਦ ਕਰਦੀ ਆ ਕੈਨੇਡੀਅਨ ਪ੍ਰੋਡਕਟ ਲੱਭਣ ਦੇ ਲਈ। ਕਿਸੇ ਸੁਪਰਮਾਰਕੀਟ ਦੇ ਵਿੱਚ ਤੁਸੀਂ ਜਾਂਦੇ ਆ ਤੇ ਉਸ ਆਈਟਮ ਦੀ ਫੋਟੋ ਜੇ ਤੁਸੀਂ ਪਾ ਦਿੰਦੇ ਹੋ ਤੇ ਤੁਹਾਨੂੰ ਦੱਸ ਦਿੰਦੀ ਆ ਵੀ ਇਹ ਕੀ ਹੈ। ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰਾ ਰੌਲਾ ਪਿਆ ਸੀ ਜਦੋਂ ਅਮਰੀਕਾ ਨੇ ਟੈਰਿਫ ਲਾਉਣ ਦੀ ਗੱਲਬਾਤ ਕੀਤੀ ਸੀ ਕਿ ਜਿਹੜੇ ਟੈਰਿਫ ਨੇ ਇਹ ਲੱਗਣੇ ਚਾਹੀਦੇ ਆ ਇਹਦੇ ਉੱਤੇ। ਤੇ ਕੈਨੇਡਾ ਨੇ ਵੀ ਫਿਰ ਕਿਹਾ ਸੀ ਕਿ ਅਸੀਂ ਜਿਹੜਾ ਇਹ ਇੱਥੇ ਕਿਸੇ ਨਾ ਕਿਸੇ ਤਰ੍ਹਾਂ ਕਰਾਂਗੇ, ਤੇ ਲੋਕਾਂ ਦੇ ਵਿੱਚ ਇੱਕ ਲਹਿਰ ਚੱਲੀ ਸੀ ਵੀ ਕੈਨੇਡੀਅਨ ਪ੍ਰੋਡਕਟ ਬਾਏ ਕਰੋ, ਕੈਨੇਡਾ ਦੀਆਂ ਚੀਜ਼ਾਂ ਬਾਏ ਕਰੋ। ਜਿਹੜੀ ਐਪ ਹੈਗੀ ਆ, ਇਹ ਦੱਸਦੀ ਹੈ ਯੂਜ਼ਰਸ ਨੂੰ ਕਿ ਜਿਹੜੇ ਪ੍ਰੋਡਕਟਸ ਨੇ ਇਹ ਕੁਆਲੀਫਾਈ ਕਰਦੇ ਆ ਪ੍ਰੋਡਕਟ ਆਫ ਕੈਨੇਡਾ ਜਾਂ ਮੇਡ ਇਨ ਕੈਨੇਡਾ ਦੇ ਲਈ ਜਾਂ ਨਹੀਂ। ਹੁਣ ਜਾਂ ਤਾਂ ਉਹਦੇ ਉੱਤੇ ਲਿਖਿਆ ਹੋਵੇ ਵੀ ਪ੍ਰੋਡਕਟ ਆਫ ਕੈਨੇਡਾ ਜਾਂ ਮੇਡ ਇਨ ਕੈਨੇਡਾ, ਸਾਨੂੰ ਪਤਾ ਹੋਵੇ ਕਿ ਮੇਡ ਇਨ ਕੈਨੇਡਾ ਦਾ ਕੀ ਮਤਲਬ ਹੈ, ਪ੍ਰੋਡਕਟ ਆਫ ਕੈਨੇਡਾ ਦਾ ਕੀ ਮਤਲਬ ਆ, ਕਿਉਂਕਿ ਬਹੁਤੀਆਂ ਚੀਜ਼ਾਂ ਕੈਨੇਡਾ ਦੇ ਸਮਾਨ ਨਾਲ ਬਣਦੀਆਂ, ਕਈ ਚੀਜ਼ਾਂ ਅਮਰੀਕਾ ਦੇ ਸਮਾਨ ਨਾਲ ਕੈਨੇਡਾ 'ਚ ਬਣਦੀਆਂ, ਮਤਲਬ ਕਈ ਕੁਛ ਇਹਦੇ ਵਿੱਚ ਗੁੰਝਲ ਆ। ਉਹਦੇ ਲਈ ਹੁਣ ਇੱਕ ਐਪ ਜਿਹੜੀ ਆ ਬਣਾਈ ਆ। ਜੇ ਇਹ ਜਿਹੜੀ ਐਪ ਇਹਨੂੰ ਡਿਟੈਕਟ ਕਰ ਲੈਂਦੀ ਆ ਨਾਨ ਕੈਨੇਡੀਅਨ ਪ੍ਰੋਡਕਟ, ਫਿਰ ਉਹ ਤੋਂ ਬਾਅਦ ਫਿਰ ਤੁਸੀਂ ਪਹਿਲਾਂ ਦੇਖ ਲਓ ਵੀ ਇਹ ਮੈਂ ਚੀਜ਼ ਲੈਣ ਲੱਗਾ, ਇਹ ਕੈਨੇਡਾ ਦੀ ਆ, ਦੱਸ ਦਿੰਦੀ ਵੀ ਨਹੀਂ। ਜੇ ਨਹੀਂ ਆ ਤਾਂ ਫਿਰ ਹੁਣ ਤੁਸੀਂ ਲੈਣਾ ਕੀ ਹੈ ਇਹਦੀ ਥਾਂ ਦੇ ਉੱਤੇ? ਫਿਰ ਉਹ ਅਲਟਰਨੇਟ ਦੱਸ ਦਿੰਦੀ ਆ ਕਿ ਜੀ ਤੁਸੀਂ ਇਸ ਚੀਜ਼ ਦੇ ਉੱਤੇ ਜਾਓ ਤੇ ਤੁਹਾਨੂੰ ਆਹ ਚੀਜ਼ ਇਹਦਾ ਅਲਟਰਨੇਟਿਵ ਮਿਲ ਸਕਦੀ ਹੈ। ਜਿਹੜੀ ਇਹ ਵਿਅਕਤੀ ਜਿਹੜਾ ਇੰਸਪਾਇਰ ਹੋਏ ਆ ਇਹ ਐਪ ਕ੍ਰੀਏਟ ਕਰਨ ਦੇ ਲਈ, ਕਿਉਂਕਿ ਬਹੁਤ ਸਾਰੇ ਲੋਕ ਸਟਰਗਲ ਕਰ ਰਹੇ ਆ ਕੈਨੇਡੀਅਨ ਪ੍ਰੋਡਕਟਸ ਨੂੰ ਲੱਭਣ ਦੇ ਲਈ ਸ਼ਾਪਿੰਗ ਦੇ ਦੌਰਾਨ। ਜਿਹੜੀ ਮਾਰਕੀਟ ਜਿੱਦਾਂ ਬਦਲੀ ਆ, ਐਪ ਜਿਹੜੀ ਇਹ ਹੋਈ ਆ ਕਿਉਂਕਿ ਕੈਨੇਡੀਅਨਸ ਜ਼ਿਆਦਾ ਚੂਜ਼ ਕਰ ਰਿਹਾ ਹੁਣ ਲੋਕਲ ਪ੍ਰੋਡਕਟਸ ਨੂੰ। ਅਮਰੀਕਾ ਦੇ ਨਾਲ ਟੈਂਸ਼ਨ ਤੋਂ ਬਾਅਦ ਕੈਨੇਡੀਅਨਸ ਪ੍ਰੋਡਕਟਸ ਨੂੰ ਜ਼ਿਆਦਾ ਪਹਿਲ ਦਿੱਤੀ ਜਾ ਰਹੀ ਹੈ ਔਰ ਇਹਨੂੰ ਲੱਭਣਾ ਬਹੁਤ ਔਖਾ। ਇਹ ਦੇਖਣਾ ਕਿ ਟਰੂਲੀ ਕੈਨੇਡੀਅਨ ਹੈਗਾ ਆ ਜਾਂ ਨਹੀਂ, ਇਹ ਇੱਕ ਗੁੰਝਲਦਾਰ ਚੀਜ਼ ਆ। ਸੋ ਕੁਛ ਜਿਹੜੇ ਪ੍ਰੋਡਕਟਸ ਹੈਗੇ ਨੇ ਉਹਦੇ ਵਿੱਚ ਬਣਦਾ ਕੈਨੇਡਾ 'ਚ, ਪਰ ਉਹਦੇ ਇੰਗਰੀਡੀਐਂਟਸ ਬਾਹਰਲੇ ਆ, ਤੇ ਜਾਂ ਇੱਦਾਂ ਕਹਿ ਲਓ ਕਿ ਉਹ ਫੋਰਨ ਕੰਪਨੀਜ਼ ਨੇ ਜਿਹੜੀਆਂ ਓਨ ਕਰਦੀਆਂ ਨੇ ਇਹਨੂੰ। ਸੋ ਬਾਈ ਵੀਵਰ ਐਪ, ਇੱਕ ਹੋਰ ਐਪ ਹੈਗੀ ਆ ਬਾਈ ਵੀਵਰ ਕਰਕੇ, ਇਹ ਵੀ ਬਣਾਈ ਗਈ ਸੀ ਕਿ ਸ਼ਾਪਰਸ ਨੂੰ ਇਹ ਸਮਝਣ ਵਿੱਚ ਮਦਦ ਮਿਲ ਸਕੇ ਕਿ ਪ੍ਰੋਡਕਟ ਜਿਹੜਾ ਆ ਉਹ ਕਿੱਥੋਂ ਬਣਦਾ ਆ ਤੇ ਉਹਦੀ ਜਿਹੜੀ ਇਨਫੋਰਮੇਸ਼ਨ ਆ ਉਹ ਪਤਾ ਲੱਗ ਸਕੇ। ਸੋ ਐਕੂਰੇਸੀ ਹੈਗੀ ਆ, ਦੋਵੇਂ ਜਿਹੜੀਆਂ ਐਪਸ ਨੇ ਉਹ ਯੂਜ਼ਰ ਫੀਡਬੈਕ ਦੇ ਉੱਤੇ ਰਿਲਾਈ ਕਰ ਰਹੀਆਂ ਆਪਣੀ ਐਕੂਰੇਸੀ ਨੂੰ ਇੰਪਰੂਵ ਕਰਨ ਦੇ ਲਈ। ਜਿੰਨਾ ਜ਼ਿਆਦਾ ਯੂਜ਼ਰ ਇਹਨੂੰ ਯੂਜ਼ ਕਰਨਗੇ, ਆਇਡੈਂਟੀਫਾਈ ਕਰਨਗੇ ਜਿਹੜਾ ਪ੍ਰੋਡਕਟ ਹੈਗੇ ਆ ਜੈਨੂਅਨਲੀ ਕੈਨੇਡੀਅਨ ਆ। ਦੂਜਾ ਇਹ ਆ ਕਿ ਪਪੂਲੈਰਿਟੀ ਇਹਨਾਂ ਦੀ ਵੱਧ ਰਹੀ ਆ। ਜਿਹੜੀ ਮੈਪਲ ਸਕੈਨ ਆ, ਇਹ ਬਹੁਤ ਪਪੂਲਰ ਹੋਈ ਆ ਔਰ ਬਹੁਤ ਕੁਇਕਲੀ ਪਪੂਲਰ ਹੋਈ ਆ। ਜਿਹੜੇ ਯੂਜ਼ਰ ਜਿਹੜੇ ਨੇ ਉਹ ਸਕੈਨ ਕਰਦੇ ਨੇ ਚੀਜ਼ਾਂ ਨੂੰ ਤੇ ਉੱਥੋਂ ਹੀ ਪਤਾ ਲੱਗ ਜਾਂਦਾ ਆ, ਤੇ ਲਗਭਗ ਇਹ ਲੱਖ ਕੁ ਦੇ ਕਰੀਬ ਡਾਊਨਲੋਡ ਇਹਦਾ ਹੁਣ ਤੱਕ ਹੋ ਚੁੱਕਿਆ ਆ। ਜਿਹੜੀਆਂ ਵੱਡੀਆਂ ਗਰੋਸਰੀ ਚੇਨਜ਼ ਨੇ, ਜਿਵੇਂ ਲੌਬਲਾ ਆ, ਇਹਨਾਂ ਨੇ ਦੱਸਿਆ ਕਿ ਸਾਡੀ ਸੇਲ ਦੇ ਵਿੱਚ ਵਾਧਾ ਹੋਇਆ ਕੈਨੇਡੀਅਨ ਪ੍ਰੋਡਕਟ ਦੀ ਸੇਲ ਦੇ ਵਿੱਚ।
ਸੋ ਲੋਕਲ ਬ੍ਰਾਂਡਸ ਜਿਹੜੇ ਨੇ ਉਹ ਕਾਫੀ ਜ਼ਿਆਦਾ ਇਸ ਵੇਲੇ ਗਰੋ ਕਰ ਰਹੇ ਨੇ। ਅਗਲੀ ਗੱਲਬਾਤ ਦੋਸਤੋ, ਇੱਕ ਪ੍ਰੈਸ ਕਾਨਫਰੰਸ ਅੱਜ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਕਰ ਰਹੇ ਆ ਤੇ ਜਿਹੜੇ ਹੈਲਥ ਮਿਨਿਸਟਰ ਨੇ ਆਪਣੇ ਐਡਰੀਅਨਾ ਲੈਕਰਿਜ, ਜਿਹੜੀ ਇੱਕ ਪ੍ਰੈਸ ਕਾਨਫਰੰਸ ਜਿਹਦੇ ਵਿੱਚ ਹੈਲਥ ਕੇਅਰ ਕੰਟਰੈਕਟ ਸਕੈਂਡਲ ਬਾਰੇ ਗੱਲਬਾਤ ਹੋਣੀ, ਕਿਉਂਕਿ ਹੈਲਥ ਕੇਅਰ ਕੰਟਰੈਕਟ ਸਕੈਂਡਲ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ ਗਿਆ ਹੈ। ਜਿਹੜੇ ਕਰਪਸ਼ਨ ਦੇ ਐਲੀਗੇਸ਼ਨ ਲੱਗੇ ਸੀ ਸਕੈਂਡਲ ਦੇ ਵਿੱਚ, ਐਲੀਗੇਸ਼ਨ ਕਰਪਸ਼ਨ ਦੇ ਸਿੱਧੇ ਸਿੱਧੇ ਕੰਟਰੈਕਟ ਜਿਹੜੇ ਦਿੱਤੇ ਜਾ ਰਹੇ ਆ ਅਲਬਰਟਾ ਦੀ ਸਰਕਾਰ ਵੱਲੋਂ ਹੈਲਥ ਸਰਵਿਸਿਜ਼ ਦੇ ਲਈ, ਉਹਦੇ 'ਚ ਕਿਤੇ ਨਾ ਕਿਤੇ ਘਪਲੇ ਦੀ ਗੱਲਬਾਤ ਸੀਗੀ। ਸਾਬਕਾ ਸੀਈਓ ਨੇ ਲਾ ਸੂਟ ਕੀਤਾ ਸੀ। ਇਹਦੇ 'ਚ ਐਲੀਗੇਸ਼ਨ ਉਦੋਂ ਆਏ ਸੀ ਜਦੋਂ 1.7 ਮਿਲੀਅਨ ਦਾ ਜਿਹੜਾ ਕਹਿ ਲਓ ਕਿ ਡਿਸਮਿਸਲ ਲਾ ਸੂਟ ਸੀਗਾ, ਫਾਈਲ ਕੀਤਾ ਗਿਆ ਸੀ ਸਾਬਕਾ ਅਲਬਰਟਾ ਹੈਲਥ ਸਰਵਿਸਿਜ਼ ਦੀ ਸੀਈਓ ਐਥਨਾ ਮੈਂਜ਼ੀਓਪੋਲਸ ਵੱਲੋਂ। ਉਹਦੇ ਵਿੱਚ ਕਿਹਾ ਇਹ ਗਿਆ ਸੀ ਕਿ ਉਹਨੂੰ ਫਾਇਰ ਕੀਤਾ ਗਿਆ ਸੀ, ਕਿ ਉਹਨੂੰ ਫਾਇਰ ਕੀਤਾ ਗਿਆ ਕਿਉਂਕਿ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਕੰਪਨੀਆਂ ਸਰਕਾਰ ਦੇ ਕੰਟਰੈਕਟ ਲੈ ਰਹੀਆਂ ਸੀ, ਸਪੈਸ਼ਲੀ ਜਿਹੜੇ ਮਹਿੰਗੇ ਕੰਟਰੈਕਟ ਸੀ, ਉਹ ਜਿਹੜੇ ਪ੍ਰਾਈਵੇਟ ਸਰਜਰੀ ਕਲੀਨਿਕ ਸੀ, ਉਹ ਕੰਟਰੈਕਟ ਲੈਣ ਦੇ ਵਿੱਚ ਕਿਤੇ ਨਾ ਕਿਤੇ ਘਪਲਾ ਹੋ ਗਿਆ ਸੀ। ਉੱਥੇ ਕੁਐਸਚਨ, ਸਵਾਲ ਨੇ ਇਸ ਚੀਜ਼ ਦੇ ਉੱਤੇ। ਇੱਕ ਮੰਨ ਲਓ ਸਪੈਸੀਫਿਕ ਕੰਟਰੈਕਟ ਆ ਸਰਕਾਰ ਦਾ, ਜਿਹਦੇ ਵਿੱਚ 70 ਮਿਲੀਅਨ ਡਾਲਰ ਦੀ ਡੀਲ ਆ ਮੈਡੀਕਲ ਸਪਲਾਈ ਕੰਪਨੀ ਦੇ ਨਾਲ। ਐਮਐਚ ਕੇਅਰ ਬੱਚਿਆਂ ਦੀ ਜਿਹੜੀ ਪੇਨ ਮੈਡੀਕੇਸ਼ਨ ਆ, 30% ਹੈਗੀ ਆ ਜਿਹੜੀ ਉਹ ਮਿਲੀ, ਇਹਦੇ ਆਰਡਰ ਰਿਸੀਵ ਹੋਏ ਤੇ ਜਿਹੜੇ ਉਹ ਉਸ ਤਰੀਕੇ ਦੇ ਨਾਲ ਜਿਹੜੀਆਂ ਮਹਿੰਗੀਆਂ ਟਿਕਟਾਂ ਦੀ ਕੰਟਰੋਵਰਸੀ ਸੀਗੀ, ਕਈ ਕੈਬਨਿਟ ਮਿਨਿਸਟਰ ਨੇ ਐਡਮਿਟ ਕੀਤਾ ਸੀ ਕਿ ਉਹ ਲਗਜ਼ਰੀ ਸੂਈਟ ਟਿਕਟਸ ਜਿਹੜੇ ਐਡਮਿੰਟਨ ਆਇਲਰਸ ਦੀਆਂ, ਆਇਲਰਸ ਪਲੇ ਆਫ ਗੇਮ ਦੀਆਂ ਐਮਸੀ ਕੇਅਰਸ ਤੋਂ ਲਈਆਂ ਆ ਉਹਨਾਂ ਨੇ, ਜਾਂ ਕਹਿ ਲਓ ਕਿ ਉੱਥੇ ਫਿਰ ਉਹਨਾਂ ਦਾ ਇੰਟਰਸਟ ਜਿਹੜਾ ਸਵਾਲ ਉਹਦੇ ਉੱਤੇ ਉੱਠਣ ਲੱਗ ਪਿਆ। ਇਨਵੈਸਟੀਗੇਸ਼ਨ ਦੀ ਇਹਦੀ ਵੀ ਮੰਗ ਸੀਗੀ। ਵਿਰੋਧੀ ਪਾਰਟੀ ਐਨਡੀਪੀ ਆ, ਐਨਡੀਪੀ ਨੇ ਮੰਗ ਕੀਤੀ ਸੀ ਕਿ ਇਹਦੀ ਇਨਵੈਸਟੀਗੇਸ਼ਨ ਜਿਹੜੀ ਕਿਸੇ ਨਾ ਕਿਸੇ ਤਰ੍ਹਾਂ ਕੀਤੀ ਜਾਵੇ ਕਿ ਇਹਦੇ ਵਿੱਚ ਕੀ ਹੋਇਆ। ਪ੍ਰੀਮੀਅਰ ਨੇ ਇਹਦੇ 'ਚ ਆਪਣਾ ਡਿਫੈਂਸ ਦਿੱਤਾ ਸੀ, ਡੈਨੀਅਲ ਸਮਿਥ ਨੇ, ਉਹਨੇ ਡਿਨਾਈ ਕੀਤਾ ਕਿ ਕੋਈ ਵੀ ਗਲਤ ਨਹੀਂ ਹੋਇਆ, ਕਿ ਕੋਈ ਵੀ ਜਿਹੜਾ ਐਲੀਗੇਸ਼ਨ ਉਹ ਕਹਿੰਦੀ ਇਹ ਹੈਗਾ, ਇਹ ਬੇਸਲੈਸ ਆ ਤੇ ਇਹ ਡਿਫਾਮੇਟਰੀ ਆ, ਇਹ ਉਹਨਾਂ ਦੇ ਅਕਸ ਨੂੰ ਖਰਾਬ ਕਰਨ ਦੇ ਲਈ ਆ। ਉਹਨਾਂ ਨੇ ਆਪਣੇ ਮਿਨਿਸਟਰ ਦੇ ਵਿੱਚ ਮਤਲਬ ਕਿਹਾ ਸੀ ਕਿ ਸਾਨੂੰ ਪੂਰਾ ਯਕੀਨ ਆ ਕਿ ਕੁਝ ਵੀ ਗਲਤ ਨਹੀਂ ਹੋਣ ਦੇਣਗੇ। ਸੋ ਕੈਬਨਿਟ ਚੇਂਜਸ ਜਿਹੜੀਆਂ ਸੁਜੈਸਟ ਕੀਤੀਆਂ ਗਈਆਂ ਕਿ ਇਨਫਰਾਸਟ੍ਰਕਚਰ ਮਿਨਿਸਟਰ ਜਿਹੜੇ ਹੈਗੇ, ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕੁਛ ਨਾ ਕੁਛ ਜਿਹੜੀਆਂ ਚੇਂਜਸ ਉਹ ਹੋਣੀਆਂ ਚਾਹੀਦੀਆਂ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।